ਸੁਰਜੀਤ ਪਾਤਰ ਨੇ ਮਾਂ ਦੇ ਵਿਛੋੜੇ ਦੇ ਬਾਰੇ ਇੱਕ ਗੱਲ ਬੜੀ ਪਿਆਰੀ ਲਿਖੀ ਹੈ। ਉਹ ਕਹਿੰਦੇ, ਖਤ ਆਵੇਗਾ ਰਾਤ ਬਰਾਤੇ, ਖਤ ਆਵੇਗਾ ਅੰਮੀ ਦਾ। ਲੁਧਿਆਣੇ ਉਹ ਰਹਿੰਦੇ ਸੀ, ਲੁਧਿਆਣੇ ਮੈਂ ਰਹਿੰਦਾ ਵਾਂ, ਤੇ ਸਾਡਾ ਕਈ ਵਾਰੀ ਮੇਲ ਗੇਲ ਹੋ ਜਾਣਾ ਪ੍ਰਿੰਸੀਪਲ ਸੁਖਵੰਤ ਸਿੰਘ ਜੀ ਦੀ ਅਕੈਡਮੀ ਦੇ ਅੰਦਰ। ਤੇ ਮੈਂ ਇੱਕ ਦਿਨ ਉਹਨਾਂ ਨੂੰ ਇਹ ਗੱਲ ਕਹੀ, ਮੈਂ ਕਿਹਾ, ਪਾਤਰ ਸਾਹਿਬ, ਮੈਂ ਤੁਹਾਡੀ ਇੱਕ ਲਿਖਤ ਬਚਪਨ ਤੋਂ ਸੁਣਦਾ ਆ ਰਿਹਾ ਵਾਂ, ਖਤ ਆਵੇਗਾ ਰਾਤ ਬਰਾਤੇ। ਮੈਂ ਕਿਹਾ ਵੀ ਮੈਂ ਚਾਹੁੰਦਾ ਵੀ ਤੁਹਾਡੀ ਰਸਨਾ ਤੋਂ ਸੁਣਾਂ। ਤੇ ਉਹਨਾਂ ਨੇ ਪ੍ਰਿੰਸੀਪਲ ਸੁਖਵੰਤ ਸਿੰਘ ਜੀ ਦੀ ਅਕੈਡਮੀ ਦੇ ਵਿੱਚ ਇਹ ਮੈਨੂੰ ਦੁਬਾਰਾ ਸੁਣਾਈ। ਉਹ ਕਹਿੰਦੇ, ਖਤ ਆਵੇਗਾ ਰਾਤ ਬਰਾਤੇ, ਖਤ ਆਵੇਗਾ ਅੰਮੀ ਦਾ। ਅੰਮੀ ਕਹਿੰਦੇ ਨੇ ਮਾਂ ਨੂੰ। ਖਤ ਆਵੇਗਾ ਰਾਤ ਬਰਾਤੇ, ਖਤ ਆਵੇਗਾ ਅੰਮੀ ਦਾ। ਪੁੱਤਰਾ, ਇੰਜ ਨਹੀਂ ਭੁੱਲ ਜਾਈਦਾ ਜਿਹੜੀ ਕੁੱਖੋਂ ਜੰਮੀ ਦਾ। ਖੜ੍ਹਾ ਖੜੋਤਾ ਹਾਲ ਤਾਂ ਪੁੱਛ ਜਾ, ਬੁੱਢੀ ਜਾਨ ਨਿਕੰਮੀ ਦਾ। ਉਮਰਾਂ ਵਾਂਗੂ ਅੰਤ ਵੀ ਹੁੰਦਾ ਹੈ ਕਿਸੇ ਉਦਾਸੀ ਲੰਮੀ ਦਾ। ਇੱਕ ਚੀਜ਼ ਚੇਤੇ ਰੱਖਿਆ ਜੇ, ਤੁਸੀਂ ਦੁਨੀਆ ਦੇ ਕਿਸੇ ਕੋਨੇ ਵਿੱਚ ਚਲੇ ਜਾਓ, ਤੁਹਾਡਾ ਫਰੈਂਡ ਸਰਕਲ, ਤੁਹਾਡੇ ਰਿਸ਼ਤੇਦਾਰ ਤੁਹਾਡੇ ਤੋਂ ਇੱਕ ਡਿਮਾਂਡ ਕਰਦੇ ਨੇ। ਫੋਰ ਐਗਜ਼ਾਮਪਲ, ਕੋਈ ਕਹਿੰਦਾ ਵੀ ਮੇਰੇ ਵਾਸਤੇ ਨਾ ਉੱਥੋਂ ਦੀ ਆਹ ਚੀਜ਼ ਲੈ ਕੇ ਆਈਂ। ਧਿਆਨ ਦਿਆ ਜੇ, ਹੁਣ ਤੇ ਵਰਲਡ ਵਾਈਡ ਸਾਰਾ ਕੁਝ ਇੱਕੋ ਹੋ ਗਿਆ ਨਾ, ਹੁਣ ਤੇ ਆਪਾਂ ਇੱਥੋਂ ਬੈਠੇ ਦੁਨੀਆ ਦੀ ਕੋਈ ਚੀਜ਼ ਮੰਗਾ ਸਕਦੇ ਹਾਂ। ਪਹਿਲਾਂ ਪਹਿਲਾਂ ਲੋਕ ਕਹਿੰਦੇ ਹੁੰਦੇ ਸੀ, ਮੇਰੇ ਵਾਸਤੇ ਨਾ ਵਾਕਮੈਨ ਲੈ ਕੇ ਆਈਂ। ਆਹ ਚੀਜ਼ਾਂ ਹੁੰਦੀਆਂ ਸੀ ਆਪਣੇ, ਕੋਈ ਪਰਦੇਸ ਜਾਣਾ, ਉਹਨੇ ਕਿਸੇ ਵਾਸਤੇ ਲੈ ਕੇ ਆ ਜਾਣੀ, ਚਾਅ ਚੜ੍ਹ ਜਾਣਾ ਵੀ ਮੇਰੇ ਵਾਸਤੇ ਮੇਰਾ ਰਿਸ਼ਤੇਦਾਰ ਇਹ ਲੈ ਕੇ ਆਇਆ। ਕਿਸੇ ਨੇ ਕਹਿਣਾ ਕੈਮਰਾ ਲੈ ਕੇ ਆਈਂ, ਕਿਸੇ ਨੇ ਕੁਝ, ਸਮਾਂ ਪਾ ਕੇ ਮੋਬਾਈਲ ਆ ਗਏ। ਹਰ ਬੰਦਾ ਕੋਈ ਨਾ ਕੋਈ ਡਿਮਾਂਡ ਕਰਦਾ ਹੈ। ਜੇ ਕੋਈ ਇਹ ਡਿਮਾਂਡ ਨਹੀਂ ਕਰਦਾ ਤੇ ਉਹ ਕਹਿੰਦਾ, ਇੰਜ ਕਰੀਂ ਫਿਰ, ਮੇਰੀ ਕੋਈ ਰਾਹਦਾਰੀ ਲੈ ਕੇ ਆਈਂ, ਮੇਰੀ ਕੋਈ ਸਪਾਂਸਰ ਲੈ ਕੇ ਆਈਂ, ਉਹ ਮੇਰੀ ਨਾ ਲੈ ਕੇ ਆਈਂ, ਇਹ ਬੱਚੇ ਵੀ ਤੇ ਤੁਹਾਡੇ ਬੱਚੇ ਨੇ, ਇਹਨਾਂ ਦਾ ਕੋਈ ਬਾਹਰ ਦਾ ਜੁਗਾੜ ਲਾ ਦੀਂ। ਹਰ ਬੰਦਾ ਇੱਕ ਡਿਮਾਂਡ ਕਰਦਾ ਹੈ। ਪਰ ਜਦੋਂ ਬੱਚਾ ਆਪਣੀ ਮਾਂ ਨੂੰ ਪੁੱਛੇ ਵੀ ਮਾਂ, ਮੈਂ ਪਰਦੇਸੋਂ ਤੇਰੇ ਵਾਸਤੇ ਕੀ ਲੈ ਕੇ ਆਵਾਂ, ਤੇ ਸ਼ਾਇਦ ਦੁਨੀਆ ਦਾ ਇੱਕ ਰਿਸ਼ਤਾ, ਉਹ ਮਾਂ ਕਹਿੰਦੀ, ਪੁੱਤ, ਸੁੱਖੀ ਸਾਂਦੀ ਤੂੰ ਆ ਜੀਂ, ਮੇਰਾ ਤੇ ਸਾਰਾ ਕੁਝ ਹੀ ਆ ਗਿਆ। ਉਹ ਬੋਲੋ ਭਾਈ, ਮਾਂ ਕੀ ਕਹਿੰਦੀ? ਪੁੱਤ, ਸੁੱਖੀ ਸਾਂਦੀ ਤੂੰ ਆ ਜੀਂ, ਮੇਰਾ ਤੇ ਸਾਰਾ ਕੁਝ ਹੀ ਆ ਗਿਆ। ਹੁਣ ਮਾਂ ਨੂੰ ਤੁਹਾਡੇ ਪਦਾਰਥਾਂ ਨਾਲ ਕੋਈ ਬਹੁਤਾ ਲੈਣਾ ਦੇਣਾ ਨਹੀਂ ਹੈ। ਮਾਂ ਨੂੰ ਤੁਹਾਡੇ ਡਾਲਰ ਦੇ ਨਾਲ, ਤੁਹਾਡੇ ਪਾਉਂਡ ਦੇ ਨਾਲ ਕੋਈ ਲੈਣਾ ਦੇਣਾ ਨਹੀਂ ਹੈ। ਉਹ ਕਹਿੰਦੀ, ਜਦੋਂ ਤੂੰ ਮਿਲਦਾ ਨਾ ਤੇ ਮੈਨੂੰ ਸਾਰਾ ਕੁਝ ਹੀ ਮਿਲ ਜਾਂਦਾ ਹੈ, ਬਸ ਘੁੱਟ ਕੇ ਗਲਵੱਕੜੀ ਪਾਈਂ। ਇਹ ਅਟੈਚਮੈਂਟ ਕੋਈ ਅੱਜ ਦੀ ਨਹੀਂ ਬਣੀ। ਇਹਦਾ ਥੋੜ੍ਹਾ ਜਿਹਾ ਪਿਛੋਕੜ ਦੇ ਵਿੱਚ ਮੈਂ ਜਾਵਾਂਗਾ।